ਦੋਸਤੋ, ਇਹ ਵੀਡੀਓ ਸਪੈਸ਼ਲ ਛੋਟੇ ਬੱਚਿਆਂ ਦੇ ਮਾਪਿਆਂ ਵਾਸਤੇ ਆ। ਜਿਵੇਂ ਆਪਾਂ ਸਭ ਨੂੰ ਪਤਾ ਵੀ ਆਪਣੇ ਇੱਥੇ ਲੈਫਟ ਹੈਂਡ ਡਰਾਈਵ ਹੈ, ਆਪਾਂ ਸੜਕ ਦੇ ਖੱਬੇ ਬੰਨੇ ਤੁਰਦੇ ਆਂ। ਜਦੋਂ ਵੀ ਬਾਜ਼ਾਰ ਜਾਂਦੇ ਹੋ ਨਾ, ਬੱਚਿਆਂ ਨੂੰ ਖੱਬੇ ਹੱਥ ਲਾ ਕੇ ਤੋਰੋ। ਕਈ ਵਾਰ ਮਾਵਾਂ ਕੀ ਕਰਦੀਆਂ ਨੇ, ਬੱਚਿਆਂ ਨੂੰ ਸੱਜੇ ਹੱਥ ਫੜਿਆ ਹੁੰਦਾ ਟ੍ਰੈਫਿਕ ਵਾਲੇ ਬੰਨੇ। ਬੱਚੇ ਹੁੰਦੇ ਨੇ ਸ਼ਰਾਰਤੀ, ਇਹਨਾਂ ਦਾ ਕੋਈ ਪਤਾ ਨਹੀਂ ਪੁੜ ਕੇ ਇੱਧਰ ਹੋ ਜਾਣ, ਉੱਧਰ ਹੋ ਜਾਣ। ਸੋ ਬੱਚਿਆਂ ਦੀ ਸੇਫਟੀ ਵਾਸਤੇ ਬਾਜ਼ਾਰ 'ਚ ਜਾਂਦੇ ਹੋ ਤਾਂ ਬੱਚਿਆਂ ਨੂੰ ਆਪਦੇ ਖੱਬੇ ਹੱਥ ਟ੍ਰੈਫਿਕ ਤੋਂ ਦੂਜੇ ਬੰਨੇ ਫੜ ਕੇ ਤੋਰੋ। ਇੱਕ ਹੋਰ ਬੜੀ ਚੀਜ਼ ਏ, ਆਪਾਂ ਛੋਟੇ ਬੱਚਿਆਂ ਨੂੰ ਮੋਢੇ ਚੁੱਕ ਲੈਂਦੇ ਆ। ਬੁੜੀਆਂ ਮੰਨ ਲਓ ਸਮਾਨ ਖਰੀਦਣ ਲੱਗ ਪੈਂਦੀਆਂ ਨੇ, ਬੰਦੇ ਬੱਚੇ ਚੁੱਕ ਕੇ ਖਲੋ ਜਾਂਦੇ ਨੇ ਜਾਂ ਬੁੜੀਆਂ ਚੁੱਕੇ ਹੁੰਦੇ ਨੇ। ਦੁਕਾਨਾਂ 'ਚ ਕੀ ਹੁੰਦਾ ਏ ਵੀ ਕਈ ਵਾਰ ਜਿਹੜੇ ਬਿਜਲੀ ਦੇ ਸੁੱਚ ਹੁੰਦੇ ਨੇ ਨਾ, ਆਪਣੇ ਮੋਢਿਆਂ ਦੇ ਬਰਾਬਰ ਹੁੰਦੇ ਨੇ ਤੇ ਦੁਕਾਨਾਂ ਹੁੰਦੀਆਂ ਬਾਜ਼ਾਰਾਂ 'ਚ ਭੀੜੀਆਂ। ਪਿਛਲੇ ਬੰਨੇ ਆਪਦੇ ਧਿਆਨ ਜ਼ਰੂਰ ਮਾਰ ਲਓ ਵੀ ਬੱਚਾ, ਬੱਚਿਆਂ ਦੀ ਆਦਤ ਹੁੰਦੀ ਹੈ, ਜੋ ਵੀ ਚੀਜ਼ ਇਹਨਾਂ ਨੂੰ ਦਿਸ ਗਈ ਉਹ 'ਚ ਹੱਥ ਮਾਰੀ ਜਾਣਾ। ਕਈ ਵਾਰ ਬੱਚੇ ਬਿਜਲੀ ਵਾਲੇ ਸ਼ੂਆਂ ਦੇ ਵਿੱਚ ਹੱਥ ਪਾ ਲੈਂਦੇ ਨੇ, ਹਾਦਸੇ ਹੋ ਜਾਂਦੇ ਨੇ ਇਸ ਤਰ੍ਹਾਂ। ਜੇ ਬੱਚੇ ਤੁਹਾਡੇ ਥੋੜੇ ਵੱਡੇ ਹੋ ਗਏ ਨੇ ਤੇ ਉਹਨਾਂ ਵਾਸਤੇ ਵੀ ਇਹ ਜ਼ਰੂਰੀ ਹੈ ਵੀ ਉਹਨਾਂ ਨੂੰ ਹਰ ਖੁਸ਼ੀ ਗਮੀ ਤੇ ਨਾਲ ਲੈ ਕੇ ਜਾਓ। ਅਕਸਰ ਦੇਖਿਆ ਜਾਂਦਾ ਵੀ ਆਪਾਂ ਬੱਚਿਆਂ ਨੂੰ ਵਿਆਹ ਸ਼ਾਦੀਆਂ ਲੈ ਜਾਂਦੇ ਆ, ਗਮੀਆਂ ਤੇ ਮਰਗਾਂ ਤੇ ਰਿਸ਼ਤੇਦਾਰੀਆਂ 'ਚ ਲੈ ਕੇ ਨਹੀਂ ਜਾਂਦੇ। ਇਦਾਂ ਜਾਵਾਂਗੇ ਤੇ ਬੱਚਿਆਂ ਨੂੰ ਆਪਣੇ ਰੀਤੀ ਰਿਵਾਜ ਸਮਝ ਆਉਣਗੇ। ਆਪਣਾ ਸੱਭਿਆਚਾਰ ਹੀ ਇਸ ਤਰ੍ਹਾਂ ਦਾ ਏ, ਇਹ 'ਚ ਵਿਆਹ ਵਾਸਤੇ ਵੀ ਰੀਤੀ ਰਿਵਾਜ ਬਣੇ ਹੋਏ ਨੇ, ਦੁੱਖਾਂ ਸੁੱਖਾਂ ਵਾਸਤੇ ਵੀ ਰੀਤੀ ਰਿਵਾਜ ਬਣੇ ਹੋਏ ਨੇ। ਸੋ ਬੱਚਿਆਂ ਨੂੰ ਛੋਟੀਆਂ ਛੋਟੀਆਂ ਚੀਜ਼ਾਂ ਦੀ ਸਮਝ ਆਊਗੀ। ਸੋ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗੇਗਾ ਵੀ ਮਰਗ ਤੇ ਕਿਸ ਤਰ੍ਹਾਂ ਜਾਣਾ ਹੈ, ਖੁਸ਼ੀ ਤੇ ਕਿਸ ਤਰ੍ਹਾਂ ਜਾਣਾ ਹੈ। ਇਹ ਰੀਤੀ ਰਿਵਾਜ ਨੇ ਆਪਣੇ ਇੱਥੋਂ ਆਪਣੀ ਪਰਵਰਿਸ਼ ਝਲਕਦੀ ਹੈ। ਤੇ ਜਿਨ੍ਹਾਂ ਦੇ ਬੱਚੇ ਥੋੜੇ ਵੱਡੇ ਹੋ ਗਏ ਨੇ, ਸਵਾਰੀਆਂ ਵਗੈਰਾ ਘਰੋਂ ਚਲਾਉਣ ਲੱਗ ਗਏ ਨੇ, ਉਹ ਖਾਸ ਧਿਆਨ ਦੇਣ। ਬੱਚਿਆਂ ਨੂੰ ਛੋਟੀਆਂ ਛੋਟੀਆਂ ਚੀਜ਼ਾਂ ਸਮਝਾ ਕੇ ਘਰੋਂ ਤੋਰੋ। ਅੱਜ ਕੱਲ ਬੱਚੇ ਐਡਵਾਂਸ ਨੇ, ਉਡਾਰ ਨੇ, ਕਾਫੀ ਹੁਸ਼ਿਆਰ ਨੇ। ਉਹਨਾਂ ਨੂੰ ਦੱਸੋ ਵੀ ਮੋੜਾਂ ਤੋਂ ਕਿਸ ਤਰ੍ਹਾਂ ਮੁੜਨਾ ਹੈ, ਸਾਹਮਣੇ ਸਵਾਰੀ ਆ ਜਾਏ ਤੇ ਕੀ ਕਰਨਾ ਹੈ। ਇਹ ਬੇਸਿਕ ਜਿਹੀਆਂ ਚੀਜ਼ਾਂ ਉਹਨਾਂ ਨੂੰ ਸਮਝਾਓ, ਕਿਉਂਕਿ ਜਿਵੇਂ ਆ ਬੈਟਰੀ ਵਾਲੀਆਂ ਸਕੂਟਰੀਆਂ ਆ ਗਈਆਂ ਨੇ, ਬੱਚਿਆਂ ਨੂੰ ਪਤਾ ਵੀ ਲਾਇਸੈਂਸ ਦੀ ਲੋੜ ਨਹੀਂ ਪੈਂਦੀ, ਅਸੀਂ ਇੱਧਰ ਲੈ ਜਾਂਦੇ ਹਾਂ, ਉੱਧਰ ਲੈ ਜਾਂਦੇ ਹਾਂ। ਬੱਚਿਆਂ ਦਾ ਸੁਭਾਅ ਚੰਚਲ ਹੁੰਦਾ, ਇਹ ਸਵਾਰੀ ਭਜਾਉਣ ਨੂੰ ਹੀ ਡਰਾਈਵਰੀ ਸਮਝਦੇ ਨੇ। ਇਹ ਛੋਟੀਆਂ ਛੋਟੀਆਂ ਚੀਜ਼ਾਂ ਬੱਚਿਆਂ ਨੂੰ ਘਰੋਂ ਸਮਝਾ ਕੇ ਭੇਜੋ। ਬੱਚੇ ਬਹੁਤ ਕੀਮਤੀ ਹੁੰਦੇ ਨੇ। ਇੱਕ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਨਾ ਅਸੀਂ ਵੱਡੇ ਵੱਡੇ ਨੁਕਸਾਨਾਂ ਤੋਂ ਬਚ ਸਕਦੇ ਹਾਂ। ਸਭ ਦੇ ਬੱਚੇ ਸਲਾਮਤ ਰਹਿਣ, ਸਭ ਦੇ ਮਾਪੇ ਸਲਾਮਤ ਰਹਿਣ।